ਜੀ, ਜਿਹੜੀ ਹੋਣੀ ਆ ਨਾ, ਉਹ ਕਦੇ ਟਲਦੀ ਨਹੀਂ ਹੁੰਦੀ। ਇੱਕ ਮੂਸਾ ਵਪਾਰੀ ਸੀਗਾ, ਮੂਸਾ ਵਪਾਰੀ। ਉਹ ਵਪਾਰ ਕਰਨ ਜਾਇਆ ਕਰੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੂਜੇ ਸ਼ਹਿਰ ਤੋਂ ਤੀਜੇ ਸ਼ਹਿਰ। ਸੋ ਜਦੋਂ ਇਹ ਇਸ ਤਰ੍ਹਾਂ ਜਾਂਦਾ ਸੀਗਾ, ਇੱਕ ਸ਼ਹਿਰ ਵਿੱਚ ਉਹਦਾ ਆਣ ਜਾਣ ਜ਼ਿਆਦਾ ਸੀਗਾ। ਉਹ ਸ਼ਹਿਰ ਦੇ ਵਿੱਚ ਨਾ ਇੱਕ ਬੜਾ ਸਾਰਾ ਚੌਂਕ ਸੀਗਾ, ਬਰੋਟਾ ਲੱਗਿਆ ਹੋਇਆ। ਉਸ ਤੋਂ ਕੁਛ ਦੂਰੀ ਤੇ ਬਾਜ਼ਾਰ ਦੇ ਅਖੀਰ ਜੇ ਦੇ ਵਿੱਚ ਇੱਕ ਤਰਖਾਣ ਦੀ ਦੁਕਾਨ ਸੀਗੀ, ਤਰਖਾਣ ਦੀ। ਸੋ ਆਂਦਾ ਜਾਂਦਾ ਉਹਦੇ ਤਰਖਾਣ ਕੋਲ ਬੈਠ ਜਿਆ ਕਰੇ। ਹੌਲੇ ਹੌਲੇ ਆਪਸ 'ਚ ਜੀ ਦੋਨਾਂ ਦੀ ਦੋਸਤੀ ਪੈ ਗਈ। ਇੱਕ ਦੂਜੇ ਨਾਲ ਆਂਦੇ ਜਾਂਦੇ ਵਿਚਾਰ ਵਟਾਂਦਰਾ ਕਰ ਲੈਂਦੇ, ਹਾਲ ਚਾਲ ਪੁੱਛ ਲੈਂਦੇ, ਕੀ ਵਿਕਿਆ, ਕੀ ਕਮਾਇਆ, ਕੀ ਖੱਟਿਆ, ਤੂੰ ਕੀ ਕਰ ਰਿਹਾ, ਐਵੇਂ। ਸੋ ਕੀ ਗੱਲ ਹੈ ਜੀ, ਸਰਦੀਆਂ ਦੇ ਦਿਨ ਤੇ ਵਪਾਰੀ ਨੂੰ ਲੱਗੀ ਠੰਡ। ਉਹ ਕਹਿੰਦਾ ਤਰਖਾਣ ਨੂੰ, "ਯਾਰ, ਥੋੜ੍ਹੀ ਜਿਹੀ ਅੱਗ ਦੇ ਦੇ।" ਤਰਖਾਣ ਕਹਿੰਦਾ, "ਯਾਰ, ਅੱਜ ਨਹੀਂ ਅੱਗ ਮਿਲਦੀ, ਤੂੰ ਕੱਲ੍ਹ ਐਂ ਕਰੀਂ, ਕੱਲ੍ਹ ਸਾਰੇ ਪਿੰਡ 'ਚ ਅੱਗ ਏ ਅੱਗ ਹੋਊਗੀ, ਤੂੰ ਜਿੱਥੋਂ ਮਰਜ਼ੀ ਲੈ ਲਈਂ।" ਚਲੋ ਜੀ, ਉਹ ਚੁੱਪ ਕਰ ਗਿਆ, ਵਪਾਰੀ ਨੇ ਆਪਣਾ ਸਾਰ ਲਿਆ ਕਿਸੇ ਨਾ ਕਿਸੇ ਤਰ੍ਹਾਂ। ਤੇ ਕੱਲ੍ਹ ਜਦੋਂ ਹੋਈ, ਵਪਾਰੀ ਨੇ ਉੱਧਰ ਨੂੰ ਧਿਆਨ ਮਾਰਿਆ ਪਿੰਡ ਵੱਲ ਨੂੰ, ਸਾਰੇ ਪਿੰਡ 'ਚ ਅੱਗ ਏ ਅੱਗ ਮਚ ਰਹੀ ਆ, ਘਰ ਦੇ ਘਰ ਸੜ ਰਹੇ ਆ, ਚੀਕਾ ਰੌਲੀ ਪੈ ਰਹੀ ਆ ਤੇ ਡੰਗਰ ਵੱਛੇ ਦੌੜੇ ਜਾ ਰਹੇ ਆ, ਲੋਕੀ ਕੁਛ ਅੱਗ ਬੁਝਾਉਣ ਤੇ ਲੱਗੇ ਹੋਏ ਆ, ਕਿਉਂਕਿ ਪਹਿਲਾਂ ਕੱਚੇ ਘਰ ਹੁੰਦੇ, ਛੱਪੜੀਆਂ ਵਗੈਰਾ, ਉਹਨਾਂ ਨੂੰ ਬਹੁਤ ਜ਼ਿਆਦਾ ਅੱਗ ਲੱਗਦੀ ਆ। ਤੇ ਉਸਨੇ, ਵਪਾਰੀ ਨੇ ਨਾ ਤਰਖਾਣ ਨੂੰ ਕਿਹਾ, ਕਹਿ ਰਿਹਾ, "ਯਾਰ, ਤੂੰ ਤਾਂ ਕਿੰਨਾ ਸਵਾਰਥੀ ਬੰਦਾ, ਜੇ ਤੈਨੂੰ ਪਤਾ ਸੀਗਾ ਵੀ ਅੱਗ ਲੱਗੇਗੀ, ਤੂੰ ਪਿੰਡ ਵਾਲਿਆਂ ਨੂੰ ਦੱਸ ਨਹੀਂ ਸੀ ਸਕਦਾ? ਕਿਸੇ ਦਾ ਭਲਾ ਹੋ ਜਾਂਦਾ, ਕਿਸੇ ਦਾ ਡੰਗਰ ਵੱਛਾ ਬਚ ਜਾਂਦਾ।" ਤੇ ਉਹ ਤਰਖਾਣ ਕਹਿੰਦਾ, ਹੱਸ ਕੇ ਕਹਿੰਦਾ, "ਕਿਉਂ ਕਮਲੀਆਂ ਗੱਲਾਂ ਕਰਦਾ? ਜੇ ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਤਾਂ ਪਹਿਲੀ ਗੱਲ ਤਾਂ ਮੇਰੇ ਤੇ ਯਕੀਨ ਨਹੀਂ ਸੀ ਕਰਨਾ। ਜੇ ਇਹ ਯਕੀਨ ਕਰ ਲੈਂਦੇ ਤਾਂ ਫਿਰ ਉਸ ਖੁਦਾ ਦੇ ਅੱਗੇ ਥੋੜ੍ਹੀ ਚੱਲਦੀ ਆ ਕਿਸੇ ਦੀ, ਉਹਨੇ ਜੋ ਕਰਨਾ ਕਰ ਹੀ ਦੇਣਾ।" ਭਾਈ ਇਸ ਨੂੰ, ਵਪਾਰੀ ਨੂੰ ਉਹਦੀਆਂ ਗੱਲਾਂ ਵਧੀਆ ਨਹੀਂ ਲੱਗੀਆਂ। ਚਲੋ ਫਿਰ ਵੀ ਚੁੱਪ ਕਰ ਗਿਆ ਉਹ। ਤੇ ਉਹ ਦੇਖ ਰਿਹਾ, ਤਰਖਾਣ ਕੰਨੀ ਦੇਖੀ ਜਾ ਰਿਹਾ, ਤਰਖਾਣ ਕੰਮ ਕਰ ਰਿਹਾ ਆਪਣਾ। ਇੱਕ ਵੱਡੀ ਫੱਟੀ ਨੂੰ ਚੀਰ ਰਿਹਾ ਬੈਠਿਆ, ਉਹਦੇ ਟੋਟੇ ਕਰਤੇ, ਵੱਡੀ ਫੱਟੀ ਦੇ ਟੋਟੇ ਕਰਤੇ, ਉਹਨਾਂ ਦੇ ਹੋਰ ਬਰੀਕ ਟੋਟੇ ਕਰਤੇ। ਹੁਣ ਉਹ ਦੇਖੀ ਜਾ ਰਿਹਾ ਵਪਾਰੀ ਵੀ ਤੂੰ ਯਾਰ ਐਡੀ ਫੱਟੀ ਚੀਰ ਚੀਰ ਕੇ ਤੂੰ ਕਾਨੇ ਬਣਾ ਤੇ, ਵੀ ਤੂੰ ਕਰ ਰਿਹਾ, ਇਹਦਾ ਬਣਾਏਗਾ ਕੀ ਐਸੇ ਦਾ?
ਮੈਨੂੰ ਤਾਂ ਕੁਛ ਸਮਝ ਨਹੀਂ ਲੱਗ ਰਹੀ, ਮੈਂ ਤਾਂ ਕੋਈ ਚੀਜ਼ ਦੇਖੀ ਨਹੀਂ ਐਵੇਂ ਦੀ। ਉਹ ਤਰਖਾਣ ਕਹਿ ਰਿਹਾ ਵੀ ਤੈਨੂੰ ਅੱਜ ਜੇ ਮੈਂ ਦੱਸ ਤਿਆ ਵੀ ਪਹਿਲੀ ਗੱਲ ਤਾਂ ਤੂੰ ਯਕੀਨ ਨਹੀਂ ਕਰਨਾ, ਹੋਣੀ ਦੀ ਗੱਲ ਕਰ ਰਹੇ ਆਂ ਆਪਾਂ। ਉਹ ਤਰਖਾਣ ਕਹਿੰਦਾ, ਜੇ ਮੈਂ ਤੈਨੂੰ ਹੋਣੀ, ਕੱਲ੍ਹ ਨੂੰ ਕੋਈ ਹੋਣੀ ਵਾਪਰਨੀ ਆ, ਜੇ ਮੈਂ ਤੈਨੂੰ ਦੱਸ ਦਿਆਂ, ਪਹਿਲਾਂ ਤਾਂ ਤੂੰ ਯਕੀਨ ਨਹੀਂ ਕਰਨਾ, ਜੇ ਯਕੀਨ ਕਰ ਵੀ ਲਿਆ, ਤੂੰ ਕਿਹੜਾ ਫਿਰ ਬਦਲ ਦੇਗਾ, ਨਾ ਮੈਂ ਬਦਲਾਂਗਾ। ਇਸ ਕਰਕੇ ਤੂੰ ਕੱਲ੍ਹ ਨੂੰ ਦੇਖ ਲਈਂ ਜੋ ਹੋਏਗਾ। ਹੁਣ ਤਰਖਾਣ ਨੂੰ ਇਹਦੀ ਇੱਕ ਗੱਲ ਤਾਂ ਉਹਨੇ ਸੱਚ ਹੁੰਦੀ ਦੇਖ ਲਈ ਤੀ ਉਹਦੀ। ਹੁਣ ਉਹਦੇ ਮਨ 'ਚ ਆ ਵੀ ਕੱਲ੍ਹ ਪਤਾ ਨਹੀਂ ਕੀ ਬਣੇਗਾ ਇਹਨਾਂ ਫੱਟੀਆਂ ਦਾ। ਉਹ ਕੱਲ੍ਹ ਨੂੰ ਆ ਕੇ ਫੇਰ ਬੈਠ ਗਿਆ ਉਹਦੇ ਕੋਲ। ਐਨੇ ਨੂੰ ਕੀ ਹੋਇਆ ਜੀ, ਤਰਖਾਣ ਆਪਣਾ ਕੰਮ ਕਰ ਰਿਹਾ, ਇੱਧਰੋਂ ਇੱਕ ਉਹਦਾ ਜਿਹੜਾ ਪੋਤਾ ਸੀਗਾ, ਉਹਨੂੰ ਫੜੀ ਆ ਰਹੇ ਉਹਦੇ ਕੋਲ, "ਬਾਬੇ, ਬਾਬੇ, ਇਹਦੀ ਲੱਤ ਟੁੱਟ ਗਈ।" ਤੇ ਹੁਣ ਤਰਖਾਣ ਨੇ ਤਾਂ ਇੰਤਜ਼ਾਮ ਕੀਤਾ ਹੋਇਆ ਸੀ ਪਹਿਲਾਂ ਹੀ ਫੱਟੀਆਂ ਦਾ। ਉਹਨੇ ਕੀ ਕੀਤਾ, ਉਹ ਕਹਿੰਦਾ, "ਲਿਆਓ, ਲਿਆਓ, ਇਹਦੇ ਕੀਤਾ ਹੋਇਆ ਮੈਂ ਇੰਤਜ਼ਾਮ।" ਉਹਨੇ ਫੱਟੀਆਂ ਬੰਨ੍ਹੀਆਂ ਤੇ ਇੱਕ ਪਲਾਸਟਰ ਜਿਹੇ ਵਾਂਗੂ ਲਾ ਤਾ ਉਹਦੇ ਤੇ। ਹੁਣ ਜਦੋਂ ਉਹ ਕੰਮ ਕਰਕੇ ਆਪਣਾ ਚਲੇ ਗਏ, ਬੱਚੇ ਨੂੰ ਠੀਕ ਮਤਲਬ ਕਿ ਪਲਾਸਟਰ ਲਾ ਕੇ ਉਹਨੇ ਘਰ ਤੋਰਤਾ, ਤਰਖਾਣ ਫੇਰ ਕੰਮ ਲੱਗ ਗਿਆ। ਵਪਾਰੀ ਕਹਿੰਦਾ, "ਯਾਰ ਤਰਖਾਣ, ਤੂੰ ਪਹਿਲਾਂ ਤਾਂ ਯਾਰ ਪਿੰਡ ਦੀ ਤਾਂ ਚੱਲ ਨਹੀਂ ਸੋਚਦਾ, ਤੂੰ ਤਾਂ ਆਪਣੇ ਪਰਿਵਾਰ ਦੀ ਵੀ ਨਹੀਂ ਸੋਚਦਾ ਹੈਗਾ, ਤੂੰ ਤਾਂ ਜਮਾਂ ਹੀ ਸਵਾਰਥੀ ਆ।" ਉਹ ਤਰਖਾਣ ਫੇਰ ਉਹੀ ਗੱਲ ਕਰੇ ਕੱਲ੍ਹ ਵਾਲੀ, ਕਹਿੰਦਾ, "ਯਾਰ ਦੇਖ, ਪਹਿਲੀ ਗੱਲ ਮੈਨੂੰ ਪਤਾ ਤਾਂ ਹੈ ਸੀ, ਜੇ ਮੈਂ ਘਰਦਿਆਂ ਨੂੰ ਦੱਸ ਵੀ ਦਿੰਦਾ, ਉਹਨਾਂ ਨੇ ਕਿਹੜਾ ਯਕੀਨ ਕਰਨਾ ਸੀ। ਅੱਛਾ, ਜੇ ਯਕੀਨ ਕਰ ਵੀ ਲੈਂਦੇ ਤਾਂ ਫੇਰ ਕੀ ਕਰ ਲੈਂਦੇ? ਖੁਦਾ ਦੇ ਅੱਗੇ ਮਰਜ਼ੀ ਨਹੀਂ ਚੱਲਣੀ, ਉਹਨੇ ਆਪਣਾ ਕੰਮ ਕਰ ਦੇਣਾ।" ਤੇ ਕੀ ਗੱਲ ਆ ਜੀ, ਫਿਰ ਉਹ ਵਪਾਰੀ ਕਹਿੰਦਾ, "ਮੈਂ ਨਹੀਂ ਮੰਨਦਾ ਯਾਰ, ਤੂੰ ਤਾਂ ਐਵੇਂ ਹੀ ਕਰੀ ਜਾਂਦਾ।" ਕਹਿੰਦਾ ਜਿਹੜਾ ਤਰਖਾਣ, ਤਰਖਾਣ ਕਹਿੰਦਾ ਉਸ ਨੂੰ, ਵਪਾਰੀ ਨੂੰ, ਕਹਿੰਦਾ, "ਅੱਛਾ, ਜੇ ਮੈਂ ਤੈਨੂੰ ਮੰਨ ਲੈ ਦੱਸਦਾਂ ਤੇਰੇ ਬਾਰੇ, ਤੂੰ ਮੰਨ ਲੇਗਾ?" ਵਪਾਰੀ ਕਹਿੰਦਾ, "ਹਾਂ, ਮੰਨ ਲਾਂਗਾ, ਮੈਂ ਦੇਖ ਲਿਆ ਤੇਰੀ ਗੱਲ ਸੱਚ ਹੁੰਦੀ ਆ।" ਕਹਿੰਦਾ, "ਅੱਛਾ।" ਕਹਿੰਦਾ, "ਫਿਰ ਤੂੰ ਬਚ ਜਾਏਗਾ?" ਕਹਿੰਦਾ, "ਹਾਂ, ਬਚ ਜੂੰਗਾ, ਜੇ ਦੇਖੂੰਗਾ, ਪੂਰਾ ਇੰਤਜ਼ਾਮ ਕਰੂੰਗਾ।" ਤੇ ਤਰਖਾਣ ਕਹਿੰਦਾ, "ਲੈ ਫਿਰ ਸੁਣ ਲੈ, ਅੱਜ ਤੋਂ 7 ਦਿਨਾਂ ਬਾਅਦ, ਅੱਜ ਤੋਂ 7 ਦਿਨਾਂ ਬਾਅਦ ਤੈਨੂੰ ਫਾਂਸੀ ਲੱਗ ਜਾਣੀ ਆ।" ਫਾਂਸੀ? ਉਹ ਵਪਾਰੀ ਕਹਿੰਦਾ, "ਮੈਨੂੰ ਫਾਂਸੀ ਮੂਸਾ?" ਕਹਿੰਦਾ, "ਮੈਨੂੰ ਕੌਣ ਫਾਂਸੀ ਲਾ ਦੂਗਾ ਯਾਰ? ਮੇਰੀ ਤਾਂ ਕਿਸੇ ਨਾਲ ਦੁਸ਼ਮਣੀ ਨਹੀਂ, ਬੈਰ ਵਿਰੋਧ ਨਹੀਂ, ਰਾਜਿਆਂ ਨਾਲ ਮੇਰੇ ਚੰਗੇ ਸਬੰਧ, ਉਹਨਾਂ ਦੇ ਵਜ਼ੀਰਾਂ ਨਾਲ ਮੇਰੀ ਆਣ ਜਾਣੀ ਆ, ਸਰਕਾਰੀ ਜਿਹੜਾ ਚੁੰਗੀ ਲਗਾਨ, ਪੁਲਿਸ, ਸਾਰਿਆਂ ਨਾਲ ਮੇਰੀ ਬਣਦੀ ਆ, ਮੈਨੂੰ ਫਾਂਸੀ ਕੌਣ ਲਾ ਦੂਗਾ?" ਉਹ ਕਹਿੰਦਾ, "ਦੇਖ ਲਈਂ ਫਿਰ, ਹੁਣ ਪਹਿਲੀ ਗੱਲ ਤੂੰ ਮੇਰਾ ਯਕੀਨ ਨਹੀਂ ਕਰ ਰਿਹਾ, ਜੇ ਤੈਨੇ ਹੁਣ ਯਕੀਨ ਕਰ ਵੀ ਲਿਆ, ਹੁਣ ਤੂੰ ਬਚ ਲੈ।"
ਉਹ ਕਹਿੰਦਾ, ਯਾਰ ਯਕੀਨ ਤਾਂ ਤੇਰਾ ਕਰਨਾ ਪੈਣਾ, ਪਹਿਲਾਂ ਮੈਂ ਦੋ ਵਾਰੀ ਦੇਖ ਚੁੱਕਿਆ। ਉਸਨੇ ਕਿਹਾ ਵੀ ਗੱਲ ਤਾਂ ਯਾਰ ਤੇਰੀ ਸੱਚ ਹੋ ਸਕਦੀ ਆ, ਪਰ ਮੈਂ ਸੱਚ ਹੋਣ ਨਹੀਂ ਦੇਣੀ। ਮਤਲਬ ਜੇ ਕੋਈ ਕਹੇ ਕਿ ਇਹ ਹੋਣੀ ਵਾਪਰਨੀ ਆ, ਮੈਂ ਵਾਪਰਨ ਨਹੀਂ ਦੇਣੀ। ਤਾਂ ਸਿੱਧਾ ਪਰਮਾਤਮਾ ਨੂੰ ਚੈਲੰਜ ਆ, ਤੇ ਚੈਲੰਜ ਕੌਣ ਕਰ ਦੂਗਾ? ਤੇ ਹੁਣ ਮੂਸੇ ਨੂੰ ਪੈ ਗਈ ਆਪਣੀ ਜਾਨ ਦੀ। ਮੂਸੇ ਨੇ ਕੀ ਕੀਤਾ ਵੀ ਜਿਹੜਾ ਵੀ ਉਸਨੇ ਵਪਾਰ ਕਰਨ ਲਈ ਸਾਜ਼ੋ ਸਮਾਨ ਇਕੱਠਾ ਕੀਤਾ ਤੀਗਾ, ਸਾਰਾ ਛੱਡ ਦਿਆ। ਬਸ ਕਹਿੰਦਾ ਜਾਨ ਬਚ ਜੇ, ਬਸ 7 ਦਿਨ ਲੰਘ ਜਾਣ, ਉਸ ਤੋਂ ਬਾਅਦ ਬਸ ਫਿਰ ਵਪਾਰ ਹੀ ਕਰਨਾ। ਉਹਨੂੰ ਕਿਹਾ ਤਰਖਾਣ ਨੂੰ, ਯਾਰ ਤੂੰ ਮੇਰਾ ਇਹ ਸਮਾਨ ਸਾਂਭ ਲੈ ਬਸ, ਇੱਕ ਵਾਰੀ ਮਾੜਾ ਜਿਹਾ ਖਿਆਲ ਰੱਖੀਂ, ਬਸ ਮੈਂ ਤੈਨੂੰ ਸੱਤਵੇਂ ਦਿਨ ਤੋਂ ਅੱਠਵੇਂ ਦਿਨ ਆ ਕੇ ਮਿਲ ਜੂੰਗਾ, ਆਹ ਦਿਨ ਕੱਢਦਾ ਬਸ ਮੈਂ ਤੇਰੀ ਭਵਿੱਖ ਬਾਣੀ ਵਾਲੇ। ਤਰਖਾਣ ਕਹਿੰਦਾ, ਚਲੋ ਮੈਂ ਤਾਂ ਕੋਈ ਗੱਲ ਨਹੀਂ, ਸੰਭਾਲ ਲੂੰਗਾ, ਖਿਆਲ ਰੱਖ ਲੂੰਗਾ, ਵੀ ਤੂੰ ਜੇ ਬਦਲ ਸਕਦਾ ਆਪਣਾ ਬਦਲ ਲੈ। ਕਹਿੰਦਾ ਠੀਕ ਆ। ਮੂਸੇ ਨੇ ਕੀ ਕੀਤਾ ਜੀ, ਰੋਟੀ ਪਾਣੀ ਵੀ ਛੱਡ ਗਿਆ। ਕਹਿੰਦਾ ਅੱਗੇ ਜਾ ਕੇ ਹੀ ਖਾ ਲਾਂਗੇ, ਕੁਛ ਦੂਰੀ ਤਾਂ ਤੈਅ ਕਰੀਏ। ਇਹ ਤੁਰ ਲਿਆ ਜੀ, ਤੁਰਦਾ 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 ਦੁਪਹਿਰ ਹੋ ਗਈ। ਦੁਪਹਿਰ ਨੂੰ ਕਹਿੰਦਾ ਵੀ ਯਾਰ ਥੱਕ ਗਿਆ, ਕਹਿੰਦਾ ਬੈਠ ਗਿਆ। ਜਦੋਂ ਬੈਠਿਆ ਉਹਨੂੰ ਥੋੜ੍ਹਾ ਜਿਹਾ ਆਰਾਮ ਮਿਲਿਆ, ਕਹਿੰਦਾ ਹੋਰ ਤੁਰ ਲਾਂ। ਰੋਟੀ ਖਾਣ 'ਚ ਕਹਿੰਦਾ ਘੰਟਾ ਲੱਗ ਜੂਗਾ, ਅੱਧਾ ਘੰਟਾ ਲੱਗ ਜੂਗਾ ਲਿਆਉਣ 'ਚ, ਇਕੱਠੀ ਕਰਨ 'ਚ, ਵੀ ਐਨੇ 'ਚ ਤਾਂ ਮੈਂ ਕਿੱਥੇ ਪਹੁੰਚ ਜੂੰਗਾ। ਚਲੋ ਜੀ, ਉਸਨੇ ਸ਼ਾਮ ਤੱਕ ਫੇਰ ਤੁਰਦਾ ਰਿਹਾ। ਜਦੋਂ ਉਸਨੇ ਦੇਖਿਆ ਵੀ ਹੁਣ ਦੁਪਹਿਰ ਢਲ ਗਈ, ਸ਼ਾਮ ਜਿਹੀ ਹੋ ਗਈ, ਸੰਝ ਜਿਹੀ, ਕਹਿੰਦਾ ਵੀ ਹੁਣ ਤਾਂ ਯਾਰ ਤੁਰਨਾ ਔਖਾ ਹੋ ਗਿਆ, ਹੁਣ ਤਾਂ ਪੈਰ ਲੱਗ ਗਏ ਦੁਖਣ। ਉੱਥੇ ਬੈਠ ਗਿਆ ਕੋਈ ਕਿਸੇ ਥਾਂ ਤੇ। ਹੁਣ ਦੇਖਦਾ ਵੀ ਇੱਧਰ ਵੀ ਕੋਈ ਨਹੀਂ, ਇੱਧਰ ਵੀ ਕੋਈ ਨਹੀਂ, ਪਿਛਲਾ ਪਿੰਡ ਦੂਰ, ਸ਼ਹਿਰ ਦੂਰ ਰਹਿ ਗਿਆ, ਅਗਲਾ ਪਿੰਡ ਹਲੇ ਦੂਰ ਪਿਆ, ਅਗਲਾ ਸ਼ਹਿਰ। ਵੀ ਕਿਉਂ ਨਾ ਹੋਵੇ ਕੋਈ ਚੀਜ਼ ਮਿਲ ਜੇ ਮੈਨੂੰ, ਜਿਹੜੀ ਸਫ਼ਰ ਕਰਾ ਦੇ, ਕੋਈ ਗੱਡਾ ਮਿਲ ਜੇ। ਤੇ ਇੰਨੇ ਨੂੰ ਜੀ ਬੈਠਾ ਹਲੇ ਸੋਚ ਹੀ ਰਿਹਾ ਸੀਗਾ, ਉਹਨੂੰ ਘੋੜਿਆਂ ਦੀ ਪੋੜ ਸੁਣੀ ਇੰਨੇ ਨੂੰ, ਤਕੜ ਤਕੜ ਤਕੜ। ਜਦੋਂ ਉਸਨੇ ਗਰਦਨ ਚੱਕ ਕੇ ਦੇਖਿਆ ਤੇ ਦੂਰ ਤੋਂ ਇੱਕ ਰਥ ਤੁਰਿਆ ਆ ਰਿਹਾ। ਉਹਨੇ ਦੇਖਿਆ ਵੀ ਰਥ ਤਾਂ ਹੈਗਾ, ਜਦੋਂ ਨੇੜੇ ਆ ਗਿਆ ਤੁਰਦਾ ਤੁਰਦਾ, ਉਹਨੇ ਦੇਖਿਆ ਵੀ ਰਥ ਦੇ ਵਿੱਚ ਕੋਈ ਨਹੀਂ ਹੈਗਾ। ਕਹਿੰਦਾ ਬਣ ਗਈ ਗੱਲ। ਰਥ ਦੇ ਅੱਗੇ ਖੜ੍ਹ ਗਿਆ ਹੱਥ ਜੋੜ ਕੇ, ਕਹਿੰਦਾ ਕਿਰਪਾ ਕਰਕੇ ਜਿੱਥੇ ਤੱਕ ਜਾ ਰਹੇ ਹੋ ਉੱਥੇ ਤੱਕ ਛੱਡ ਦਿਓ, ਮੈਂ ਅਗਲੀ ਹੱਦ ਤੱਕ ਜਾਣਾ। ਉਹ ਰਥ ਵਾਲਾ ਕਹਿੰਦਾ, ਕੋਈ ਗੱਲ ਨਹੀਂ ਭਰਾਵਾ, ਆ ਜਾ ਤੂੰ ਵੀ ਬੈਠ ਜਾ, ਮੇਰਾ ਰਥ ਤੇ ਖਾਲੀ ਓ ਚੱਲਿਆ, ਤੇਰਾ ਕੰਮ ਬਣ ਜੂਗਾ। ਤੇ ਮੂਸਾ ਵਪਾਰੀ ਉਸ ਰਥ 'ਚ ਬੈਠ ਗਿਆ। ਦੋਨੋਂ ਜਣੇ ਚੱਲ ਪਏ ਰਥ ਲੈ ਕੇ।
ਤੇ ਰਸਤੇ 'ਚ ਜਾਂਦੇ ਜਾਂਦੇ ਗੱਲਾਂ ਸ਼ੁਰੂ ਹੋ ਗਈਆਂ। ਉਸਨੇ ਰਥਵਾਨ ਨੇ ਪੁੱਛਿਆ, ਕਹਿੰਦਾ, "ਵੀਰ, ਤੂੰ ਇਸ ਸੁਨਸਾਨ ਜਿਹੇ ਰਸਤੇ ਦੇ ਵਿੱਚ ਕਿੱਥੇ ਬੈਠਿਆ?" ਤਾਂ ਮੂਸੇ ਨੇ ਸੱਚ ਨਹੀਂ ਦੱਸਿਆ, ਕੋਈ ਬਹਾਨਾ ਲਾਤਾ ਕਿ ਮੈਂ ਫਲਾਣੀ ਥਾਂ ਤਾਂ ਮੇਰੇ ਸਾਥੀ ਅੱਗੇ ਨੇ, ਮੇਰੀ ਉਡੀਕ ਕਰਦੇ ਨੇ ਤੇ ਮੈਨੂੰ ਕੋਈ ਕੰਮ ਸੀਗਾ ਇੱਥੇ, ਤੇ ਇਸ ਕਰਕੇ ਮੈਂ ਹੁਣ ਲੇਟ ਹੋ ਗਿਆ, ਫਿਰ ਪੈਦਲ ਇੱਥੇ ਤੱਕ ਪਹੁੰਚਿਆ ਤੇ ਉਹ ਅੱਗੇ ਬਸ ਮੈਨੂੰ ਮਿਲ ਜਾਣਗੇ, ਮੈਨੂੰ ਐ ਸੀ ਕੋਈ ਮਿਲ ਜੂਗਾ। ਚਲੋ ਕੋਈ ਨਾ ਕੋਈ ਨੇ ਬਹਾਨਾ ਲਾ ਦਿਆ। ਇੰਨਾ ਗੱਲਾਂ ਕਰਦੇ ਕਰਦੇ ਹੋਰ ਘਰੇਲੂ ਗੱਲਾਂ ਸ਼ੁਰੂ ਕਰ ਲਈਆਂ। ਘਰੇਲੂ ਗੱਲਾਂ ਕਰਦੇ ਕਰਦੇ ਜੀ ਕੁਛ ਢਮਕਾ ਜਿਹਾ ਲੱਗਿਆ ਉਸ ਨੂੰ ਤਾਂ, ਮੂਸੇ ਨੂੰ, ਕਿਉਂਕਿ ਸਵੇਰ ਦਾ ਭੁੱਖਾ ਸੀਗਾ, ਸਵੇਰ ਦਾ ਇੱਕ ਤੁਰ ਰਿਹਾ ਸੀਗਾ ਭੁੱਖਣ ਭਾਣੇ। ਸੋ ਨੀਂਦ ਆਣੀ ਸੁਭਾਵਿਕ ਸੀਗੀ, ਉਹ ਸੋ ਗਿਆ। ਬਹੁਤ ਗੂੜ੍ਹੀ ਨੀਂਦ 'ਚ ਸੋ ਗਿਆ। ਰਥਵਾਨ ਬੁਲਾਇਆ, ਜਦੋਂ ਉਹਨੇ ਦੇਖਿਆ ਵੀ ਪਿੱਛੇ ਕੋਈ ਆਵਾਜ਼ ਨਹੀਂ ਆ ਰਹੀ, ਉਹਨੇ ਪਿੱਛੇ ਮੁੜ ਕੇ ਦੇਖਿਆ ਵੀ ਬੰਦਾ ਤਾਂ ਸੋ ਗਿਆ। ਚਲੋ ਜੀ, ਉਹ ਚੁੱਪਚਾਪ ਆਪਣਾ ਰਥ ਚਲਾਈ ਗਿਆ। ਚਲਾਉਂਦੇ ਚਲਾਉਂਦੇ ਐਸਾ ਹੋਇਆ ਵੀ ਉਹ ਵੀ ਥੱਕਿਆ ਹੋਇਆ ਸੀ, ਉਹਨੂੰ ਵੀ ਢਮਕਾ ਜਿਹਾ ਲੱਗਿਆ, ਉਹ ਵੀ ਸੋ ਗਿਆ। ਹੁਣ ਘੋੜਿਆਂ ਨੂੰ ਕਿਹੜਾ ਪਤਾ ਲੱਗਿਆ ਵੀ ਪਿੱਛੇ ਕੋਈ ਸੋ ਰਿਹਾ ਜਾਂ ਜਾਗ ਰਿਹਾ। ਜਿਹੜੇ ਘੋੜੇ ਸੀਗੇ, ਉਹ ਚੱਲੀ ਗਏ ਆਪਣੀ ਚਾਲ, ਉਹ ਦੂਜੇ ਸ਼ਹਿਰ ਪਹੁੰਚ ਗਏ। ਦੂਜੇ ਸ਼ਹਿਰ ਦੀ ਫਿਰਨੀ ਉਹਨਾਂ ਨੇ ਸਾਰੀ ਕਵਰ ਕਰਕੇ ਉਹ ਦੁਬਾਰਾ ਉਸੇ ਸੜਕ ਨੂੰ ਫੇਰ ਵਾਪਸ ਆ ਗਏ, ਜਿਹੜੀ ਤੋਂ ਆਏ ਸੀਗੇ। ਫੇਰ ਚੱਲੀ ਪਏ, ਚੱਲੀ ਗਏ, ਚੱਲੀ ਗਏ, ਚੱਲੀ ਗਏ। ਹੁਣ ਘੋੜੇ ਤਾਂ ਤੇਜ਼ ਚੱਲਦੇ ਆ। ਉਹ ਉਸੀ ਥਾਂ ਤੇ ਫੇਰ ਆ ਗਏ ਚੱਲਦੇ ਚੱਲਦੇ, ਜਿੱਥੋਂ ਮੂਸਾ ਖਾਨ ਵਾਪਸ ਗਿਆ ਸੀਗਾ। ਮਤਲਬ ਉਸ ਸ਼ਹਿਰ ਦੇ ਨੇੜੇ ਫੇਰ ਆ ਗਏ। ਜਦੋਂ ਸ਼ਹਿਰ ਦੇ ਹੱਦ 'ਚ ਆ ਗਏ ਉਹ, ਤੇ ਮੂਸੇ ਨੂੰ ਇੱਕਦਮ ਅੰਗੜਾਈ ਆਈ। ਜਦ ਉਸਨੇ ਅੰਗੜਾਈ ਦੇ ਵਿੱਚ ਮਾੜਾ ਜਿਹਾ ਉਸਨੂੰ ਸੁਰਤ ਆਈ ਵੀ ਮੈਂ ਤਾਂ ਬਾਹਰ ਜਾ ਰਿਹਾ ਸੀ ਹੱਦ ਤੋਂ। ਇੱਕਦਮ ਉੱਠਿਆ। ਜਦੋਂ ਉੱਠ ਕੇ ਦੇਖਦਾ ਕਿ ਹੈਂ, ਮੈਂ ਕਿੱਥੇ ਪਹੁੰਚ ਗਿਆ? ਇਹ ਤਾਂ ਉਹੀ ਸ਼ਹਿਰ ਆ ਗਿਆ ਜਿੱਥੋਂ ਮੈਂ ਚੱਲਿਆ ਸੀਗਾ, ਕਿਉਂਕਿ ਉਹਨੂੰ ਸਾਰੇ ਸ਼ਹਿਰਾਂ ਦੀ ਪਛਾਣ ਸੀਗੀ, ਉੱਥੇ ਵਪਾਰ ਕਰਦਾ ਸੀਗਾ, ਆਣ ਜਾਣ ਸੀ। ਉਹਨੇ ਇੱਕਦਮ ਰਥਵਾਨ ਨੂੰ ਜਗਾਇਆ, ਕਹਿੰਦਾ, "ਉੱਠ।" ਕਹਿੰਦਾ, "ਤੂੰ ਕੀ ਕੀਤਾ ਇਹ? ਤੂੰ ਮੈਨੂੰ ਕਿੱਥੇ ਲੈ ਕੇ ਆ ਗਿਆ?" ਰਥਵਾਨ ਨੇ ਵੀ ਅੰਗੜਾਈ ਜਿਹੀ ਲਈ, ਉੱਠਿਆ, ਕਹੇ ਵੀ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਕਿੱਥੇ ਆ ਗਿਆ, ਮੈਂ ਤਾਂ ਯਾਰ ਆਪ ਆ ਗਿਆ ਤੇਰੇ ਨਾਲ, ਤੂੰ ਵੀ ਨਹੀਂ ਮੈਨੂੰ ਦੱਸਿਆ। ਉਹ ਕਹਿੰਦੇ, "ਮੈਂ ਤਾਂ ਸੋ ਗਿਆ ਸੀ ਕਿ ਮੈਨੂੰ ਕੀ ਪਤਾ।" ਰਥਵਾਨ ਕਹਿੰਦਾ, "ਮੈਂ ਵੀ ਸੋ ਗਿਆ ਸੀ, ਮੈਨੂੰ ਤਾਂ ਆਪ ਨਹੀਂ ਪਤਾ, ਇਹ ਤਾਂ ਘੋੜੇ ਲੈ ਆਏ ਆਪਾਂ ਨੂੰ।" ਚਲੋ ਜੀ, ਹੁਣ ਕੋਈ ਕਿਸ ਨੂੰ ਕਹੇ, ਜਦੋਂ ਦੋਨੇ ਹੀ ਸੋ ਗਏ। ਹੁਣ ਮੂਸਾ ਕਹਿੰਦਾ, "ਯਾਰ, ਤੇਰੇ ਰਥ ਦੇ ਵਿੱਚ ਕੁਛ ਖਾਣ ਨੂੰ ਹੋਣਾ, ਮੈਨੂੰ ਦੇ, ਮੈਂ ਤਾਂ ਭੁੱਖਾ ਮਰ ਗਿਆ, ਮੈਂ ਤਾਂ ਸਵੇਰ ਦਾ ਨਹੀਂ ਕੁਛ ਖਾਧਾ।"
ਸੋ ਇੱਥੇ ਗੱਲ ਹੋਣੀ ਦੀ ਕਰ ਰਹੇ ਹਾਂ ਆਪਾਂ ਕਿ ਹੋਣੀ ਦੇਖੋ ਕਿਵੇਂ ਉਸ ਨੂੰ ਮੋੜ ਲਿਆਈ, ਦੇ ਵਿੱਚੋਂ ਹੀ ਵਾਪਸ ਲੈ ਕੇ ਆ ਗਈ। ਮੂਸਾ ਉਸ ਤੋਂ ਖਾਣ ਨੂੰ ਮੰਗਦਾ। ਉਹ ਕਹਿੰਦਾ, "ਯਾਰ, ਮੇਰੇ ਕੋਲ ਨਹੀਂ ਹੈਗਾ, ਮੈਨੂੰ ਤਾਂ ਆਪ ਭੁੱਖ ਲੱਗੀ ਆ, ਤੂੰ ਦੇ ਦੇ ਜੇ ਕਿ ਤੇਰੇ ਕੁਛ ਆ, ਤੇਰੇ ਕੋਲ ਹੈ।" ਉਹ ਕਹਿੰਦਾ, "ਯਾਰ, ਮੇਰੇ ਪਾਸ ਵੀ ਨਹੀਂ, ਤੇਰੇ ਪਾਸ ਵੀ ਨਹੀਂ।" ਰਥਵਾਨ ਕਹਿੰਦਾ, "ਐਂ ਕਰ, ਤੇਰੇ ਕੋਲ ਪੈਸੇ ਹੋਣੇ, ਇਹ ਸ਼ਹਿਰ ਦੀ ਹੱਦ 'ਚ ਖੜ੍ਹੇ ਆਂ ਆਪਾਂ, ਤੂੰ ਜਾ ਕੇ ਭੱਜ ਕੇ ਫੜ ਲਿਆ, ਇੰਨੇ ਮੈਂ ਰਥ ਮੋੜ ਕੇ ਖੜ੍ਹਾਨਾ ਤਿਆਰ ਕਰਕੇ, ਆਪਾਂ ਨੇ ਜਾਣਾ ਤਾਂ ਹੈ।" ਉਹ ਕਹਿੰਦਾ, "ਹਾਂ, ਠੀਕ ਹੈ।" ਮੂਸੇ ਨੇ ਸੋਚਿਆ ਵੀ ਜੇ ਤਾਂ ਮੈਂ ਤੁਰ ਕੇ ਗਿਆ, ਤੁਰ ਕੇ ਤਾਂ ਨਹੀਂ ਜਾ ਸਕਦਾ ਦੁਬਾਰਾ। ਇਹ ਗੱਲ ਠੀਕ ਹੈ ਵੀ ਰਥ ਖੜ੍ਹਿਆ, ਮੈਂ ਖਾਣ ਨੂੰ ਲਿਆਵਾਂਗਾ, ਇਹ ਵੀ ਖਾ ਲੇਗਾ, ਮੈਂ ਵੀ ਖਾ ਲਾਂਗਾ, ਮੈਂ ਖਾਂਦੇ ਜਾਈ ਜਾਵਾਂਗਾ, ਰਥ ਦੌੜੀ ਜਾਏਗਾ। ਗੱਲ ਜਚ ਗਈ ਜੀ। ਮੂਸਾ ਕਹਿੰਦਾ, "ਯਾਰ, ਫਿਰ ਮੇਰੇ ਕੋਲ ਪੈਸੇ ਤਾਂ ਹੈ ਨਹੀਂ।" ਉਹ ਰਥਵਾਨ ਕਹਿੰਦਾ, "ਯਾਰ, ਮੇਰੇ ਕੋਲ ਵੀ ਨਹੀਂ ਹੈਗਾ।" ਸੋ ਆਸੇ-ਪਾਸੇ ਨਿਗਾਹ ਮਾਰੀ, ਰਥਵਾਨ ਦੀ ਉਂਗਲੀ 'ਚ ਇੱਕ ਅੰਗੂਠੀ ਸੀ, ਮੁੰਦਰੀ। ਉਹ ਕਹਿੰਦਾ ਕੱਢ ਕੇ, "ਲੈ ਬਈ ਵੀਰੇ, ਆਹ ਸਾਂਭ ਲੈ, ਤੂੰ ਐਂ ਕਰ, ਬਾਜ਼ਾਰ 'ਚ ਜਾ, ਇਸ ਨੂੰ ਵੇਚ ਲਈਂ, ਹੋਰ ਤਾਂ ਮੇਰੇ ਕੋਲ ਕੁਛ ਹੈ ਨਹੀਂ, ਜੋ ਕੁਛ ਮਿਲੇਗਾ ਇਹਦਾ ਲੈ ਆਈਂ, ਬਾਕੀ ਪੈਸੇ ਵਾਪਸ ਲੈ ਆਈਂ ਆਪਣੇ।" ਸੋ ਉਹ ਚਲਾ ਗਿਆ ਜੀ, ਸੁਨਿਆਰੇ ਕੋਲ ਚਲਿਆ ਗਿਆ। ਕਹਿੰਦਾ ਜੀ ਵੀ ਆਹ ਵੇਚਣੀ ਆ ਮੈਂ। ਹੁਣ ਸੁਨਿਆਰੇ ਬੰਦੇ ਪਾਰਖੂ ਹੁੰਦੇ ਆ। ਸੁਨਿਆਰਾ ਕਹਿੰਦਾ, "ਬੈਠ ਜਾਓ ਜੀ 2 ਮਿੰਟ, ਤੁਹਾਨੂੰ ਥੋੜ੍ਹੀ ਦੇਰ ਬੈਠਣਾ ਪਵੇਗਾ, ਮੈਂ ਪੈਸੇ ਘਰ ਤੋਂ ਹੁਣੀ ਮੰਗਾ ਕੇ ਦਿੰਦਾ।" ਉਹਨੇ ਨੌਕਰ ਨੂੰ ਬੁਲਾਇਆ, ਕੰਨ ਜਿਹੇ ਦੇ ਵਿੱਚ ਕਿਹਾ ਉਹਦੇ ਕੁਛ ਤੇ ਤੋਰ ਦਿੱਤਾ ਮੁੰਦਰੀ ਦੇ। ਮੁੰਦਰੀ ਵੀ ਨਾਲੇ ਦੇਤੀ, ਕਹਿੰਦਾ, "ਇਹ ਆਪਣੇ ਘਰਾਂ ਰੱਖ ਆਈਂ।" ਚਲੋ ਜੀ, ਜਿਹੜੀ ਮੁੰਦਰੀ ਸੀ ਉਹ ਨੌਕਰ ਲੈ ਕੇ ਸਿੱਧਾ ਪਹੁੰਚ ਗਿਆ ਰਾਜੇ ਕੋਲ, ਰਾਜੇ ਦੇ ਸਿਪਾਹੀਆਂ ਕੋਲ। ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਮੁੰਦਰੀ ਦਿਖਾਤੀ, ਉਹਨਾਂ ਨੇ ਰਾਜੇ ਨੂੰ ਦਿਖਾਤੀ ਤੇ ਰਾਜੇ ਨੇ ਉਹ ਮੁੰਦਰੀ ਪਛਾਣ ਲਈ, ਕਿਉਂਕਿ ਉਹ ਮੁੰਦਰੀ ਸੀ ਜਿਹੜੀ ਅਸਲ ਵਿੱਚ ਉਹ ਚੋਰੀ ਦੀ ਸੀ ਤੇ ਉਹ ਰਥਵਾਨ ਸੀ ਜਿਹੜਾ ਉਹ ਵੀ ਚੋਰ ਸੀ। ਜਦੋਂ ਮੁੰਦਰੀ ਰਾਜੇ ਕੋਲ ਚਲੀ ਗਈ, ਰਾਜਾ ਕਹਿੰਦਾ, ਜਿਹਦੇ ਕੋਲੋਂ ਇਹ ਮੁੰਦਰੀ ਮਿਲੀ ਆ, ਕਿਉਂਕਿ ਰਾਜੇ ਨੇ ਢੰਡੋਰਾ ਫੈਲਾਇਆ ਸੀ, ਸਾਰੇ ਸੁਨਿਆਰਿਆਂ ਨੂੰ ਕਹਿਤਾ ਸੀ ਵੀ ਜੇ ਕੋਈ ਮੁੰਦਰੀ ਤੁਹਾਡੇ ਕੋਲ ਆਵੇ ਇਸ ਤਰ੍ਹਾਂ ਦੀ, ਤਾਂ ਤੁਸੀਂ ਮੇਰੇ ਕੋਲ ਭੇਜਣੀ ਆ। ਸੋ ਆਪਣੇ ਸੁਨਿਆਰਿਆਂ ਨੇ ਆਪਣਾ ਕੰਮ ਕਰਤਾ, ਹੁਣ ਰਾਜੇ ਨੇ ਆਪਣਾ ਕੰਮ ਸ਼ੁਰੂ ਕਰਤਾ। ਰਾਜੇ ਨੇ ਤੁਰੰਤ ਫਰਮਾਨ ਜਾਰੀ ਕਰਤਾ ਵੀ ਪਕੜ ਕੇ ਲੈ ਕੇ ਆਓ ਜਿਹੜਾ ਵੀ ਆ। ਸੋ ਇਹ ਸੁਨਿਆਰੇ ਦੀ ਦੁਕਾਨ 'ਚ ਸਿਪਾਹੀ ਆ ਗਏ।
ਹੁਣ ਉਹ ਦੇਖਦਾ ਜਿਹੜਾ ਮੂਸਾ ਸੀਗਾ, ਕਿਉਂਕਿ ਉਹਨਾਂ ਨਾਲ ਮੇਲ ਜੋਲ ਤਾਂ ਹੁੰਦਾ ਸੀ ਸਿਪਾਹੀਆਂ ਨਾਲ। ਸਿਪਾਹੀਆਂ ਨੇ ਪਛਾਣ ਲਿਆ, ਕਹਿੰਦੇ, "ਮੂਸਾ?" ਕਹਿੰਦੇ, "ਇਹ ਤਾਂ ਯਾਰ ਆਪਣਾ ਬੰਦਾ।" ਉਹ ਕਹਿੰਦਾ, "ਨਹੀਂ ਨਹੀਂ, ਮੁੰਦਰੀ ਇਸੇ ਨੇ ਦਿੱਤੀ ਆ।" ਉਹ ਮੂਸੇ ਨੂੰ ਪਕੜ ਕੇ ਲੈ ਗਏ। ਮੂਸੇ ਨੂੰ ਪੁੱਛਿਆ, ਕਹਿੰਦਾ, "ਮੁੰਦਰੀ ਤੂੰ ਲੈ ਕੇ ਆਇਆ ਬਈ?" ਉਸਨੇ ਕਹਿੰਦਾ, "ਹਾਂ, ਮੇਰੀ ਆ, ਕੀ ਗੱਲ ਹੋ ਗਈ?" ਕਿਉਂਕਿ ਉਸਨੇ ਆਪਣੇ ਆਪ ਦੇ ਮਾਂ ਨਾ ਕਿ ਮੇਰਾ ਤਾਂ ਮੇਲ ਜੋਲ ਆ ਸਾਰਿਆਂ ਦੇ ਨਾਲ। ਭਾਈ, ਉਹ ਉਸਨੇ ਸ਼ਨਾਖਤ ਕਰਤੀ ਮੂਸੇ ਨੇ, ਬਸ ਸ਼ਨਾਖਤ ਕਰਕੇ ਫਸ ਗਿਆ। ਹੁਣ ਸਿਪਾਹੀਆਂ ਨੇ ਰਾਜੇ ਦਾ ਹੁਕਮ ਮੰਨਣਾ ਸੀਗਾ, ਉਹ ਪਕੜ ਕੇ ਇਹਨੂੰ ਲੈ ਗਏ। ਰਾਜਾ ਦਰਬਾਰ 'ਚ ਜਾ ਕੇ ਪੇਸ਼ ਕੀਤਾ, ਕਹਿੰਦੇ, "ਹਾਂ ਬਾਈ ਮੂਸਿਆ, ਤੂੰ ਸਾਡੇ ਇੱਥੇ ਆਣ ਜਾਣ ਸੀ, ਤੂੰ ਮੁੰਦਰੀ ਚੋਰੀ ਕਰਕੇ ਲੈ ਗਿਆ?" ਕਹਿੰਦਾ, "ਜੀ ਨਹੀਂ, ਮੈਂ ਨਹੀਂ ਕੀਤੀ ਹੈਗੀ।" ਕਹਿੰਦਾ, "ਹੋਰ ਕਿਹਦੇ ਤੋਂ ਲਈ ਆ? ਕਿੱਥੋਂ ਆਈ ਆ ਤੇਰੇ ਕੋਲ?" ਕਹਿੰਦਾ, "ਜੀ ਫਲਾਣਾ ਫਲਾਣਾ ਇੱਕ ਰਥ ਚਲਾਉਂਦਾ ਬੰਦਾ, ਉਹਦੇ ਕੋਲੋਂ ਮਿਲੀ ਆ।" ਕਹਿੰਦਾ, "ਚੱਲ ਪਕੜਾ ਫਿਰ ਉਸ ਨੂੰ।" ਮੂਸਾ ਲੈ ਕੇ ਉੱਥੇ ਚਲਿਆ ਗਿਆ ਜਿੱਥੇ ਰਥ ਖੜਿਆ ਸੀਗਾ। ਅੱਗੇ ਰਥ ਵਾਲਾ ਜਿਹੜਾ ਸੀਗਾ, ਕਹਿੰਦੇ ਚੋਰ ਬਹੁਤ ਜ਼ਿਆਦਾ ਚਲਾਕ ਹੁੰਦੇ ਆ। ਉਹ ਸਮੇਂ ਨੂੰ ਮਾਪ ਰਿਹਾ ਸੀਗਾ ਕਿ ਜਿਹੜਾ ਮੂਸਾ ਉਹ ਆਇਆ ਹੀ ਨਹੀਂ ਹੈਗਾ, ਉਹਨੂੰ ਬਹੁਤ ਦੇਰ ਹੋ ਗਈ, ਇਸ ਦਾ ਮਤਲਬ ਕੋਈ ਗੜਬੜ ਹੋ ਗਈ ਅੱਗੇ ਤੇ ਫਸਣ ਦੇ ਚਾਂਸ ਆ। ਇਹ ਗੱਲ ਨੂੰ ਉਹ ਮਤਲਬ ਕਿ ਮਹਿਸੂਸ ਕਰ ਗਿਆ ਜਿਹੜਾ ਚੋਰ ਸੀਗਾ, ਤੇ ਉਹਦਾ ਰਥ ਲੈ ਕੇ ਉਹਨਾਂ ਤੋਂ ਬਹੁਤ ਚਿਰ ਪਹਿਲਾਂ ਤਿੱਤਰ ਹੋ ਗਿਆ। ਹੁਣ ਮੂਸਾ ਕਹੇ ਵੀ ਰਥ ਇੱਥੇ ਖੜਾ ਸੀਗਾ। ਸਿਪਾਹੀ ਕਹਿੰਦਾ, "ਇੱਥੇ ਤਾਂ ਕੁਝ ਵੀ ਨਹੀਂ।" ਕਹਿੰਦਾ, "ਮੈਂ ਇੱਥੇ ਹੀ ਖੜਾ ਕੇ ਗਿਆ ਉਸ ਨੂੰ, ਅਸੀਂ ਇਕੱਠਿਆਂ ਨੇ ਜਾਣਾ ਸੀਗਾ ਦੂਸਰੀ ਹੱਦ ਦੇ ਵਿੱਚ, ਤੇ ਉਹ ਵੀ ਭੁੱਖਾ ਸੀਗਾ, ਮੈਂ ਵੀ ਭੁੱਖਾ ਸੀਗਾ। ਉਸਨੇ ਮੈਨੂੰ ਮੁੰਦਰੀ ਦਿੱਤੀ ਤੇ ਮੈਂ ਖਾਣ ਲਈ ਇੱਥੇ ਸਮਾਨ ਲੈਣ ਗਿਆ ਸੀਗਾ, ਪਰ ਉਹ ਹੁਣ ਮੈਂ ਇੱਥੇ ਨਹੀਂ ਹੈਗਾ, ਹੁਣ ਮੈਨੂੰ ਨਹੀਂ ਪਤਾ।" ਤੇ ਰਾਜੇ ਦੇ ਜਿਹੜੇ ਬੜੇ ਅਫਸਰ ਆਏ ਸੀ ਨਾਲ, ਉਹ ਕਹਿੰਦੇ, "ਇਹ ਤਾਂ ਝੂਠ ਬੋਲਦਾ।" ਕਹਿੰਦਾ, "ਐਂ ਤਾਂ ਨਹੀਂ ਛੱਡ ਸਕਦੇ।" ਉਹ ਰਾਜੇ ਕੋਲ ਫੇਰ ਵਾਪਸ ਲੈ ਗਏ। ਰਾਜਾ ਕਹਿੰਦਾ ਵੀ ਜੇ ਤਾਂ ਤੂੰ ਕੋਈ ਸਬੂਤ ਦਿੰਦਾ ਤਾਂ ਠੀਕ ਹੈ। ਕਹਿੰਦਾ, "ਜੀ ਸਬੂਤ ਤਾਂ ਬਸ ਉਹੀ ਸੀਗਾ ਮੇਰੇ ਕੋਲ।" ਬਾਈ ਉਹ ਸਾਬਤ ਨਹੀਂ ਕਰ ਸਕਿਆ ਆਪਣੇ ਆਪ ਨੂੰ। ਰਾਜਾ ਕਹਿੰਦਾ, "ਐਂ ਕਰੋ ਫਿਰ, ਜਿਹੜਾ ਫਲਾਣੇ ਫਲਾਣੇ ਚੌਂਕ ਦੇ ਵਿੱਚ ਜਿਹੜਾ ਬਰੋਟੇ ਦਾ ਦਰਖਤ ਹੈ, ਉੱਥੇ ਜਾ ਕੇ ਇਸ ਨੂੰ ਅੱਜ ਤੋਂ 5-6 ਦਿਨਾਂ ਬਾਅਦ ਫਾਂਸੀ ਦੇ ਦਿਓ।" ਉਹੀ ਜਿਹੜੀ ਭਵਿੱਖ ਬਾਣੀ ਤਰਖਾਣ ਨੇ ਕੀਤੀ ਤੀ, ਯਾਨੀ ਕਿ ਹੋਣੀ ਦੱਸ ਰਿਹਾ ਕਿ ਇਸ ਤਰ੍ਹਾਂ ਬੰਦੇ ਨੂੰ ਘੇਰ ਲੈਂਦੀ ਆ। ਹੈ ਤਾਂ ਇਹ ਕਾਲਪਨਿਕ ਕਹਾਣੀ ਆ, ਮੈਂ ਵੀ ਕਿਤੇ ਤੋਂ ਸੁਣੀ ਆ ਤੇ ਅੱਗੇ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਕਹਿੰਦੇ ਵੀ ਉਸ ਬਰੋਟੇ ਦੇ ਨਾਲ ਇਸ ਨੂੰ ਲਟਕਾ ਦਿਓ ਫਾਂਸੀ।
ਹੁਣ ਜਿਹੜਾ ਉਹ ਮੂਸਾ ਸੀਗਾ, ਉਹ ਕਹਿੰਦਾ ਵੀ ਕੀ ਕਰਾਂ, ਜਿਹੜੀ ਉਸਨੇ ਭਵਿੱਖਬਾਣੀ ਕੀਤੀ ਤੀ ਵੀ ਉਹ ਤਾਂ ਸੱਚ ਹੋ ਗਈ। ਕਹਿੰਦਾ ਹੁਣ ਨਹੀਂ ਬਚ ਸਕਦਾ, ਮੈਨੂੰ ਪਤਾ ਵੀ ਆ ਕਿ ਮੈਨੂੰ ਫਾਂਸੀ ਦੇਣੀ ਆ, ਤੇ ਹੁਣ ਪਰ ਬਚਿਆ ਨਹੀਂ ਜਾ ਸਕਦਾ। ਤੇ ਜਦੋਂ ਸੱਤਵਾਂ ਦਿਨ ਆ ਗਿਆ ਜੀ, ਹੁਣ ਰਾਜੇ ਦੇ ਸਿਪਾਹੀ ਉਸ ਨੂੰ ਉਸੇ ਚੌਂਕ ਵੱਲ ਲੈ ਕੇ ਜਾ ਰਹੇ ਆ। ਰਸਤੇ 'ਚ ਆ ਗਈ ਤਰਖਾਣ ਦੀ ਦੁਕਾਨ। ਤੇ ਮੂਸੇ ਨੇ ਜਦੋਂ ਉਹ ਦੁਕਾਨ ਦੇ ਵੱਲ ਦੇਖਿਆ, ਕਹਿੰਦਾ ਸਿਪਾਹੀਆਂ ਨੂੰ, "ਰੁਕ ਜਾਓ, ਰੁਕ ਜਾਓ, ਮੈਨੂੰ ਇੱਕ ਵਾਰੀ ਮੇਰੇ ਮਿੱਤਰ ਨੂੰ ਮਿਲ ਲੈਣ ਦਿਓ, ਮੇਰਾ ਮਿੱਤਰ ਹੈ ਇੱਥੇ ਤਰਖਾਣ।" ਉਹ ਸਿਪਾਹੀ ਕਹਿੰਦੇ, "ਕੋਈ ਗੱਲ ਨਹੀਂ, ਤੈਨੂੰ ਆਖਰੀ ਇੱਛਾ ਤੇਰੀ, ਮਿਲ ਲਾ।" ਉਹਦੇ ਕੋਲ ਜਾ ਕੇ ਨਾ ਰੋਣ ਲੱਗ ਗਿਆ ਮੂਸਾ। ਕਹਿੰਦਾ, "ਯਾਰ, ਮੈਂ ਤਾਂ ਨਾ ਤੇਰੀ ਗੱਲ ਨੂੰ ਕਦੇ ਸੱਚ ਨਹੀਂ ਮੰਨਿਆ। ਮੈਂ ਆਪਣੇ ਆਪ ਤੇ ਬੜਾ ਮਾਣ ਕਰਦਾ ਸੀਗਾ ਕਿ ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੇਰੀ ਤਾਂ ਸਾਰਿਆਂ ਨਾਲ ਜਾਣ ਪਛਾਣ ਹੈ, ਮੇਰੀ ਰਾਜੇ ਨਾਲ ਬਣਦੀ ਆ, ਮੇਰੀ ਸਿਪਾਹੀਆਂ ਨਾਲ ਬਣਦੀ ਆ, ਮੈਨੂੰ ਕੌਣ ਫਾਂਸੀ ਲਾ ਦੂਗਾ? ਪਰ ਜਦੋਂ ਹੋਣੀ ਆਈ ਤੇ ਹੋਣੀ ਰਥ ਦੇ ਵਿੱਚ ਬਿਠਾ ਕੇ ਲੈ ਕੇ ਆਈ ਹੈ ਮੈਨੂੰ, ਇੱਥੇ ਤੱਕ ਲੈ ਕੇ ਆਈ, ਅੱਗੇ ਸਿਪਾਹੀ ਮੈਨੂੰ ਫੇਰ ਰਥ ਦੇ ਵਿੱਚ ਬਿਠਾ ਕੇ ਲੈ ਗਏ।" ਮਤਲਬ ਕਹਿਣ ਦਾ ਕਿ ਜਦੋਂ ਹੋਣੀ ਆਈ, ਕਹਿੰਦਾ ਮੈਨੂੰ ਰਥ ਦੇ ਵਿੱਚ ਲੈ ਕੇ ਆਈ ਹੈ ਰਸਤੇ 'ਚੋਂ, ਤੇ ਰਥ ਦੇ ਵਿੱਚ ਮੈਨੂੰ ਰਾਜੇ ਤੱਕ ਪਹੁੰਚਾਇਆ। ਤੇ ਉਹ ਰਾਜਾ ਜਿਹਦੇ ਤੇ ਮੈਂ ਮਾਣ ਕਰਦਾ ਸੀ ਕਿ ਇਹ ਤੇ ਮੇਰੀ ਗੱਲ, ਮੈਨੂੰ ਕਦੇ ਫਾਂਸੀ ਦੇ ਹੀ ਨਹੀਂ ਸਕਦਾ, ਇਹਦੇ ਨਾਲ ਤਾਂ ਮੇਰੀ ਬਣਦੀ ਆ, ਉਹੀ ਅੱਜ ਮੇਰਾ ਦੁਸ਼ਮਣ ਹੋ ਗਿਆ, ਮੇਰਾ ਬੈਰੀ ਬਣ ਗਿਆ। ਉਹ ਤਰਖਾਣ ਹੱਸਦਾ, ਕਹਿੰਦਾ, "ਮੈਂ ਤੈਨੂੰ ਕਿਹਾ ਸੀ ਨਾ ਕਿ ਇਹਨੂੰ ਕੋਈ ਬਦਲ ਨਹੀਂ ਸਕਦਾ, ਪਰ ਤੂੰ ਜਿੱਦ ਕੀਤੀ ਕਿ ਮੈਂ ਬਦਲ ਦੂੰਗਾ, ਤਾਂ ਮੈਂ ਤੈਨੂੰ ਕਿਹਾ ਵੀ ਬਦਲ ਲਾ, ਹੁਣ ਦੱਸ।" ਕਹਿੰਦਾ, "ਨਹੀਂ ਜੀ, ਰੱਬ ਦੀ ਕੀਤੀ ਗੱਲ ਨੂੰ ਕੋਈ ਬਦਲ ਨਹੀਂ ਸਕਦਾ।" ਸੋ ਇੰਨਾ ਕਹਿ ਕੇ ਸਿਪਾਹੀ ਕਹਿੰਦੇ, "ਚੱਲ, ਟਾਈਮ ਹੋ ਗਿਆ।" ਨਾਲ ਦੀ ਨਾਲ ਲੈ ਕੇ ਜੀ ਉਸ ਨੂੰ ਬਰੋਟੇ ਤੇ ਲਮਕਾ ਦਿਆ। ਸੋ ਇਹ ਗੱਲ ਆ ਵੀ ਹੋਣੀ ਕਦੇ ਵੀ ਨਹੀਂ ਟਲਦੀ। ਬਹੁਤ ਵੱਡੇ ਤੋਂ ਵੱਡੇ ਰਾਵਣ ਵਰਗਿਆਂ ਨੇ ਜ਼ੋਰ ਲਾ ਲਿਆ ਕਿ ਹੋਣੀ ਟਲ ਜੇ, ਟਲ ਜੇ, ਪਰ ਨਹੀਂ ਟਲਦੀ। ਆਪਾਂ ਹੁਣ ਵੀ ਦੇਖਦੇ ਹਾਂ, ਘਰ ਬਣਾਉਂਦੇ ਹਾਂ ਤੇ ਹੋਰ ਬਹੁਤ ਆਪਾਂ ਇਮਾਰਤਾਂ ਬਣਾਉਂਦੇ ਹਾਂ, ਬ੍ਰਿਜ ਬਣਾਉਂਦੇ ਹਾਂ, ਗੌਰਮਿੰਟ ਕੀ ਕੀ ਬਣਾਉਂਦੀ ਆ, ਪਰ ਜਦੋਂ ਕੋਈ ਨਾ ਕੋਈ ਘਟਨਾ ਘਟ ਜਾਂਦੀ ਆ, ਪਤਾ ਹੁੰਦਾ ਕਿਸੇ ਨੂੰ? ਹੁਣ ਇੱਥੇ ਆਪਣੇ ਕੋਈ ਡੈਮ ਟੁੱਟ ਗਿਆ, ਪਤਾ ਨਹੀਂ ਕਿਹੜਾ ਕਹਿ ਰਹੇ ਸੀਗੇ, ਪਤਾ ਨਹੀਂ ਸੱਚੀ ਗੱਲ ਆ, ਪਤਾ ਨਹੀਂ ਝੂਠੀ ਆ, ਉਹਦਾ ਪਤਾ ਹੀ ਨਹੀਂ ਹੁੰਦਾ ਕਿ ਇਹ ਕੰਮ ਹੋ ਜਾਏਗਾ। ਕੋਈ ਜਾਂਦੇ ਜਾਂਦੇ ਆ ਪਹਾੜ ਉੱਪਰੋਂ ਭੁਰਨ ਲੱਗ ਗਿਆ, ਆ ਕੇ ਕੋਈ ਡਿੱਗ ਗਿਆ ਕਿਤੇ, ਕੁਛ ਕੋਈ ਨੁਕਸਾਨ ਹੋ ਗਿਆ, ਤਾਂ ਪਤਾ ਹੀ ਨਹੀਂ ਹੁੰਦਾ। ਕਿਸੇ ਦਾ ਬੱਚਾ ਡਿੱਗ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਨਵੀਂ ਗੱਡੀ ਕਢਾ ਕੇ ਆਂਦਾ ਕੋਈ, ਐਕਸੀਡੈਂਟ ਹੋ ਗਿਆ। ਮਤਲਬ ਹੋਣੀ ਦਾ ਪਤਾ ਹੀ ਨਹੀਂ ਲੱਗਦਾ। ਹੋਣੀ ਜਦੋਂ ਆਂਦੀ ਆ ਤੇ ਉਸੇ ਹੀ ਥਾਂ ਤੇ ਲੈ ਕੇ ਆ ਜਾਂਦੀ ਆ ਬੰਦੇ ਨੂੰ, ਜਿੱਥੇ ਉਹਦਾ ਉਹਦਾ ਕੰਮ ਕਰਨਾ ਉਸਨੇ, ਜਿੱਥੋਂ ਉਹਦੀ ਜਾਨ ਖਿੱਚਣੀ ਆ। ਸੋ ਹੋਣੀ ਤਾਂ ਕਦੇ ਟਲਣੀ ਹੈ ਨਹੀਂ, ਮਰਨਾ ਤਾਂ ਸੱਚ ਹੈ ਤੇ ਜਿਊਣਾ ਝੂਠ ਆ। ਪਰ ਝੂਠ ਜਿਊਣ ਦੇ ਵਿੱਚ ਵੀ ਜੇ ਆਪਾਂ ਸੱਚ ਦੇ ਨਾਲ ਜੁੜੇ ਰਹੀਏ ਤਾਂ ਬਹੁਤ ਵਧੀਆ। ਕੋਈ ਚੰਗਾ ਕੰਮ ਕਰ ਲਈਏ। ਜੇ ਆਪਣੇ ਕੋਲ ਨਹੀਂ ਹਿੰਮਤ ਕਰਨ ਦੀ, ਤਾਂ ਰੱਬ ਦਾ ਨਾਮ ਤਾਂ ਲੈ ਹੀ ਸਕਦੇ ਹਾਂ। ਜ਼ਿਆਦਾ ਨਹੀਂ ਲੈ ਸਕਦੇ, ਸ਼ਾਮ ਸਵੇਰ ਲੈ ਲਈਏ। ਸੋ ਕੁਛ ਗੱਲਾਂ ਤਾਂ ਆਪਣੇ ਹੱਥ 'ਚ ਹੈ। ਝੂਠ ਆ, ਨਿੰਦਿਆ, ਪਾਪ, ਚੁਗਲੀ, ਬੇਈਮਾਨੀ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤਾਂ ਆਪਾਂ ਪਿੱਛਾ ਤਾਂ ਨਹੀਂ ਛਡਾ ਸਕਦੇ, ਪਰ ਕੰਟਰੋਲ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਵੀ ਰੱਬ ਜੀ ਇਹਨਾਂ ਤੋਂ ਸਾਨੂੰ ਬਚਾ ਕੇ ਰੱਖੀਂ। ਸੋ ਇਹ ਅਰਦਾਸ ਹਰ ਕੋਈ ਕਰ ਸਕਦਾ ਕਿ ਆਪਣੇ ਹੱਥ 'ਚ ਬੰਦੇ ਦੇ ਕੁਛ ਨਹੀਂ ਹੁੰਦਾ। ਅਰਦਾਸ ਹੀ ਕਰ ਸਕਦਾ ਕਿ ਇਹਨਾਂ ਤੋਂ ਪਰਮਾਤਮਾ ਦੂਰ ਰੱਖੀਂ ਚੀਜ਼ਾਂ ਤੋਂ। ਇਹ ਕਹਾਣੀ ਦੇਣ ਦੇ ਨਾਲ ਨਾਲ ਸਾਨੂੰ ਸਿੱਖਿਆ ਵੀ ਦੇ ਰਹੀ ਆ ਕਿ ਰੱਬ ਕੇ ਕਰਨਾ ਉਹ ਕਦੇ। ਤੇ ਮੇਰੇ ਚੈਨਲ ਤੇ ਤੁਹਾਨੂੰ ਹਰ ਤਰ੍ਹਾਂ ਦੀ ਵੀਡੀਓ ਮਿਲੇਗੀ, ਵਲੌਗ ਵੀ ਮਿਲਣਗੇ। ਸੋ ਰਲਿਆ ਜਿਵੇਂ ਕਹਿੰਦੇ ਆ ਮਿਕਸ ਮਸਾਲਾ, ਇਹ ਸਾਰਾ ਮਿਲਦਾ ਰਹੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੀ ਕਹਿੰਦੇ ਆ ਉਹਨੂੰ, ਫੋਲੋ ਕਰ ਲਿਓ। ਮੈਂ ਤੁਹਾਡਾ sattasanauria।